ਕਹਿੰਦੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਪੂਰੇ ਪਟਿਆਲੇ 'ਚ ਮੇਰਾ ਮੌਤ ਦਾ ਜ਼ਿੰਮੇਵਾਰ ਜਸਪਾਲ, ਇਸ਼ਟਪ੍ਰੀਤ ਤੇ ਪਟਿਆਲੇ ਦੇ ਦੋ ਪੋਲੀਟੀਸ਼ੀਅਨ ਹੈ। ਮੈਂ ਆਪਣੀ ਵਾਈਫ ਨੂੰ ਲਿਖ ਕੇ ਦੇ ਕੇ ਆਇਆ, ਕੁਛ ਹੁੰਦਾ ਇਸ਼ਟਪ੍ਰੀਤ, ਇਸ਼ਟਪ੍ਰੀਤ ਤੇ ਜਸਪਾਲ।
ਸਰ, ਕੀ ਮਸਲਾ ਜੀ ਜਿਹੜਾ ਅੱਜ ਵਿਅਕਤੀ ਦੇ ਵੱਲੋਂ ਹੰਗਾਮਾ ਕੀਤਾ ਗਿਆ ਜੀ ਨੀਚੇ ਦਵਾਈ ਵਾਲੀ ਗੱਲ ਹੋਈ ਜੀ?
ਦੇਖੋ, ਅ, ਇੱਕ ਕੋਈ ਮੇਰੇ ਧਿਆਨ 'ਚ ਆਇਆ ਕਿ ਕੋਈ ਇਹਦੀ ਦੁਕਾਨ ਸੀਗੀ, ਇਹਦੀ ਕੋਈ ਕੰਪਲੇਂਟ ਚੱਲ ਰਹੀ ਸੀ, ਉਹ 'ਤੇ ਇੰਸਪੈਕਟਰ ਨੇ ਕੋਈ ਸੀਲਿੰਗ ਦੀ ਕਾਰਵਾਈ ਕੀਤੀ ਸੀਗੀ ਤੇ ਉਹਦੇ ਕਰਕੇ ਉਹਦੇ ਖਿਲਾਫ ਇਹ ਚੀਜ਼ ਇੱਥੇ ਆਇਆ।
ਜੀ। ਇਹ ਇੰਸਪੈਕਟਰ ਕੌਣ ਨੇ ਜੀ?
ਇੰਸਪੈਕਟਰ ਸਾਡੇ ਅ, ਇਸ਼ਪ੍ਰੀਤ ਹੈਗੇ ਆ, ਉੱਥੇ ਲੱਗੇ ਹੋਏ ਤੇ ਅ, ਉਹਨਾਂ ਨੇ ਉਹਨਾਂ ਦੇ ਵੱਲੋਂ ਅੱਜ ਇੱਕ ਕਾਰਵਾਈ ਕੀਤੀ ਗਈ ਹੈ।
ਹੂੰ। ਤੇ ਏਟੀਪੀ ਸਾਹਿਬ ਦਾ ਨਾਮ ਕੀ ਹੈ?
ਸਰ, ਕੁਝ ਦਿਨ ਪਹਿਲਾਂ ਇਹ ਬੰਦਾ ਲਾਈਵ ਹੋਇਆ ਸੀ। ਲਾਈਵ ਹੋ ਕੇ ਬੰਦਾ ਜਸਪਾਲ ਸਿੰਘ ਦਾ ਨਾਮ ਲੈ ਕੇ ਕੁਝ ਕਹਿ ਰਿਹਾ ਸੀ ਕਿ ਮੈਨੂੰ ਬਹੁਤ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ।
ਦੇਖੋ, ਜਿੱਥੇ ਤੱਕ ਜਸਪਾਲ ਦੀ ਗੱਲ ਹੈਗੀ ਆ, ਉਹ ਤਾਂ ਸਾਡੀ ਰੈਗੂਲਰ ਸ਼ਫਲਿੰਗ ਵਿੱਚ ਉੱਥੋਂ ਹਟ ਚੁੱਕਿਆ ਉਹ ਤੇ ਉਹਦੀ ਥਾਂ ਦੂਜੇ ਆਪਾਂ ਏਟੀਪੀ ਲਾਏ ਹੈਗੇ ਆ ਤੇ ਜਸਪਾਲ ਉਸ ਸੀਟ ਤੇ ਹੁਣ ਨਹੀਂ ਹੈਗਾ।
ਜੀ। ਸਰ, ਜਸਪਾਲ ਕੌਣ ਨੇ ਜੀ? ਏਟੀਪੀ ਨੇ ਜਾਂ ਕੌਣ ਨੇ?
ਜਸਪਾਲ ਇੱਥੇ ਇੱਕ ਏਟੀਪੀ ਹੈਗਾ।
ਜੀ। ਸਰ, ਕੀ ਕਾਰਨ ਹੈ ਜੀ? ਕਈ ਵਾਰ ਹੋਰ ਵੀ ਲੋਕ ਕਾਫੀ ਜ਼ਿਆਦਾ ਪਰੇਸ਼ਾਨੀਆਂ ਸਾਹਮਣੇ, ਜਿਵੇਂ ਤੁਸੀਂ ਹੋਵੇ, ਤੁਹਾਡੇ ਜਿਹੜੇ ਸੁਪੀਰੀਅਰ ਨੇ ਜੀ, ਨੀਚੇ ਵਾਲੇ ਨੇਗੇ, ਉਹ ਬਹੁਤ ਤੰਗ ਕਰ ਰਹੇ ਨੇ ਜੀ ਲੋਕਾਂ ਨੂੰ ਜਿਵੇਂ
ਦੇਖੋ ਦੇਖੋ, ਜੋ ਵੀ ਲੱਗਦਾ ਕਿ ਉੱਥੇ ਕੋਈ ਕਿਸੇ ਨਾਲ ਗਲਤ ਹੋਇਆ, ਕੰਪਲੇਂਟ ਕਰੇ, ਉਹਦੇ ਉਹਦੇ ਉੱਪਰ ਕਾਰਵਾਈ ਕੀਤੀ ਜਾਏਗੀ।
ਸਰ, ਹੁਣ ਇਹਨੂੰ ਜਿਹੜਾ ਵਿਅਕਤੀ ਸੀ ਜੀ ਉੱਪਰ ਕਹਿ ਰਿਹਾ ਹੈਗਾ ਵੀ ਮੈਂ ਦਵਾਈ ਪੀਤੀ, ਹੁਣ ਇਹਨੂੰ ਕਿੱਥੇ ਲੈ ਕੇ ਜਾਇਆ ਗਿਆ ਜੀ? ਕੋਈ ਟੀਮ
ਦੇਖੋ, ਉਹ ਤਾਂ ਅ, ਉਹਦੇ ਨਾਲ ਹੀ ਉਹ ਤੋਂ ਲੈ ਕੇ ਗਏ ਆ ਉੱਥੇ, I think hospital ਲੈ ਕੇ ਗਏ ਆ ਤੇ hopefully should be fine.
Sir, Nagar Nigam ਦੇ ਗਏ ਨੇ?
ਸਰ, ਲੱਗਦਾ ਉਹਨੇ ਕੁਝ ਖਾਧਾ ਪੀਤਾ ਸੀ, ਕੁਝ ਖਾਧਾ ਪੀਤਾ ਹੋਏਗਾ।
ਦੇਖੋ, ਮੈਂ ਤਾਂ ਇਹ ਗੱਲ ਹੋਈ ਨਹੀਂ ਤੇ ਉੱਥੋਂ ਹੀ ਲੈ ਗਏ ਤੇ ਬਾਕੀ ਪੁੱਛ ਕੇ ਆਪਾਂ ਦੇਖ ਲੈਂਦੇ ਹਾਂ।
ਹੂੰ।
ਹੋਪਫੁਲੀ ਦੇ ਉਹ ਪਹੁੰਚ ਗਏ ਉੱਥੇ, ਟੀਮ ਪੂਰੀ ਕਾਰਪੋਰੇਸ਼ਨ ਦੀ ਉੱਥੇ ਹੈਗੀ ਹੈ।
ਨਾਲ ਗਈ ਹੈ ਜੀ ਟੀਮ?
ਉੱਪਲ ਸਰ, ਕਈ ਵਾਰੀ ਜਿਹੜੀਆਂ ਇਲੀਗਲ ਬਿਲਡਿੰਗਸ ਨੇ, ਉਹਨਾਂ ਦੀ ਅਖਬਾਰਾਂ 'ਚ ਜਾਂ ਸੋਸ਼ਲ ਮੀਡੀਆ ਰਾਹੀਂ ਫੋਟੋਆਂ ਸਾਹਮਣੇ ਆ ਜਾਂਦੀਆਂ ਨੇ, ਪਰ ਜਦੋਂ ਇੰਸਪੈਕਟਰ ਕੋਲ ਇੱਕ ਸਿਟੀਜ਼ਨ ਜਾਂਦਾ, ਉਹਦੀ ਸ਼ਿਕਾਇਤ ਕਰਨ ਦਾ ਕਹਿੰਦੇ ਨੇ ਕਿ ਤੁਸੀਂ ਲਿਖਤੀ ਰੂਪ 'ਚ ਦਿਓ, ਅਸੀਂ ਤਾਂ ਕਾਰਵਾਈ ਕਰਾਂਗੇ। ਜਦੋਂ ਨੂੰ ਸਰ ਕਾਰਵਾਈ ਹੁੰਦੀ ਹੈ ਜਾਂ ਆਮ ਬੰਦਾ ਨਹੀਂ ਸ਼ਿਕਾਇਤ ਕਰ ਸਕਦਾ ਵੀ ਦੂਜੀ ਪਾਰਟੀ ਦਾ ਮੇਰੇ ਤੇ ਜ਼ੋਰ ਨਾ ਪਵੇ, ਤਾਂ ਉਹ ਬਿਲਡਿੰਗਾਂ ਬਣ ਕੇ ਤਿਆਰ ਹੋ ਜਾਂਦੀਆਂ ਨੇ, ਬਾਅਦ 'ਚ ਨਗਰ ਨਿਗਮ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਅਸੀਂ ਕਾਰਵਾਈ ਕਰ ਰਹੇ ਹਾਂ ਹਰ ਇੱਕ ਬਿਲਡਿੰਗ 'ਤੇ ਜੋ ਵੀ ਇਲੀਗਲ ਹੁੰਦੀ ਹੈ। ਸਾਡੀ ਡੈਮੋਲੀਸ਼ਨਸ ਕਾਫੀ ਜ਼ਿਆਦਾ ਹੋਈਆਂ ਇਸ ਵਾਰ ਤੇ ਉਸ ਤੋਂ ਇਲਾਵਾ ਜਿਹੜੀ ਕੰਪਾਊਂਡਿੰਗ ਫੀਸ ਹੈਗੀ ਹੈ, ਪਿਛਲੇ ਸਾਲ ਸੋਲਾਂ ਲੱਖ ਦੀ ਕਲੈਕਸ਼ਨ ਸੀ, ਇਸ ਵਾਰੀ ਛਿਆਸੀ ਲੱਖ ਦੀ ਕਲੈਕਸ਼ਨ ਹੈਗੀ ਹੈ ਸਾਡੀ ਤੇ ਡੈਫੀਨੇਟਲੀ ਅਸੀਂ ਇਸ ਚੀਜ਼ ਨੂੰ ਸਟਰੋਂਗ ਕੀਤਾ ਹੈ ਤੇ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਬਹੁਤ ਸਖਤੀ ਨਾਲ ਇਹ ਚੀਜ਼ਾਂ ਤੇ
ਸਰ ਸੀ।
ਉੱਪਲ ਸਾਹਿਬ, ਇੱਕ ਹੋਰ ਗ- ਗੱਲ ਆਈ ਹੈ ਜੀ ਸਾਹਮਣੇ, ਨੀਚੇ ਕਹਿ ਰਹੇ ਸੀਗੇ ਕਿ ਕੱਲ੍ਹ ਵੀ ਉਹਨਾਂ ਨੇ ਸ਼ਾਇਦ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਿਹੜੇ ਜਿਨ੍ਹਾਂ ਦੇ ਵੱਲੋਂ ਦਵਾਈ ਪੀਤੀ ਗਈ ਹੈਗੀ। ਕੋਈ ਤੁਹਾਡੇ ਧਿਆਨ 'ਚ ਪਹਿਲਾਂ ਨੋਟਿਸ ਇਹ ਹੈਗਾ ਸੀ ਜੀ ਵੀ ਦਸ ਲੱਖ ਰੁਪਇਆ ਮੰਗ ਰਹੇ ਨੇ ਜਸਪਾਲ ਤੇ ਜਿਹੜੇ ਮੈਡਮ ਨੇਗੇ, ਇੰਸਪੈਕਟਰ ਨੇ?
ਦੇਖੋ, ਮੇਰੇ ਧਿਆਨ 'ਚ ਇਹ ਚੀਜ਼ ਨਹੀਂ ਸੀਗੀ ਤੇ ਹੁਣ ਤੁਹਾਡੇ ਤੋਂ ਹੀ ਮੈਨੂੰ ਪਤਾ ਚੱਲਿਆ ਹੈ।
ਹੂੰ। ਹੂੰ।
ਜੇ ਇਹ ਵੀ ਚੀਜ਼ ਸਹੀ ਹੈਗੀ ਹੈ ਤੇ।
क्या पूरा माजरा क्या हुआ? आप हॉस्पिटल में भी गए थे सूरज भाटिया।
ਮੈਨੂੰ ਦੇਖੋ ਜੀ, ਬਾਜ਼ਾਰ ਚੋਂ ਫੋਨ ਆਇਆ ਕਿਸੇ ਦਾ ਵੀ ਸਾਡੇ ਇੱਕ ਵਪਾਰੀ ਜੋ ਧਰਮਪੁਰਾ ਬਾਜ਼ਾਰ ਦੇ ਵਿੱਚ ਸੂਰਜ ਭਾਟੀਆ ਨਾਮ ਦੇ ਆ, ਵੀ ਉਹਨਾਂ ਨੇ ਕੋਈ ਦਵਾਈ ਇਸ ਤਰ੍ਹਾਂ ਦੀ ਪੀ ਲਿੱਤੀ ਵੀ ਕਿਉਂਕਿ ਉਹਨਾਂ ਨੂੰ ਕਾਰਪੋਰੇਸ਼ਨ ਦੇ ਅਧਿਕਾਰੀ ਤੰਗ ਕਰ ਰਹੇ ਸੀਗੇ। ਬਹੁਤ ਮਾੜੀ ਗੱਲ ਹੈ ਇਹ ਗੱਲ, ਇਸ ਤਰ੍ਹਾਂ ਵੀ ਕਿਸੇ ਵੀ ਮਹਿਕਮੇ ਵੱਲੋਂ ਕਿਸੇ ਵਪਾਰੀ ਨੂੰ ਇਸ ਤਰ੍ਹਾਂ ਤੰਗ ਕਰਨਾ, ਸ਼ਹਿਰ ਵਾਸੀ ਨੂੰ ਜਾਂ ਕਿਸੇ ਨੂੰ ਵੀ ਤੰਗ ਕਰਨਾ ਅੱਛੀ ਗੱਲ ਨਹੀਂ ਹੈਗੀ। ਇਸ ਦੇ ਵਾਸਤੇ ਪੂਰੇ ਪਟਿਆਲੇ ਦੇ ਵਿੱਚ ਅਸੀਂ ਦੇਖ ਰਹੇ ਹਾਂ, ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਵੱਲੋਂ ਪੂਰੇ ਪਟਿਆਲੇ ਦੇ ਲੋਕ ਕਾਫੀ ਪਰੇਸ਼ਾਨ ਨੇ।
ਵੀ ਅਧਿਕਾਰੀ ਕੋਈ ਵੀ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈਗਾ। ਲੋਕਾਂ ਦੀਆਂ ਬਿਲਡਿੰਗਾਂ ਨੂੰ ਇਹਨਾਂ ਦੀ ਆਪਣੀ ਮਰਜ਼ੀ ਹੈ, ਜਿਸ ਮਰਜ਼ੀ ਨੂੰ ਨਜਾਇਜ਼ ਕਹਿ ਦਿੰਦੇ, ਜਿਸ ਮਰਜ਼ੀ ਨੂੰ ਜਾਇਜ਼ ਕਹਿ ਦਿੰਦੇ, ਜਿਹੜੀ ਮਰਜ਼ੀ ਬਣਵਾ ਦਿੰਦੇ ਨੇ, ਜਿਹੜੀ ਮਰਜ਼ੀ ਰੋਕ ਦਿੰਦੇ ਨੇ। ਔਰ ਬਹੁਤ ਸਾਰੀਆਂ ਬਿਲਡਿੰਗਾਂ ਤੁਸੀਂ ਦੇਖੋਗੇ, ਤੁਹਾਡੀ ਨੌਲੇਜ 'ਚ ਵੀ ਹੋਏਗੀ ਵੀ ਸਾਲ ਸਾਲ, ਅੱਠ ਅੱਠ, ਦਸ ਦਸ ਮਹੀਨੇ ਤੋਂ ਬੰਦ ਪਈਆਂ, ਕਿਸੇ ਨੂੰ ਢਾਹ ਦਿੱਤਾ ਜਾਂਦਾ ਹੈਗਾ। ਕਿਸੇ ਦਾ ਨਕਸ਼ਾ ਪਿਆ ਉੱਥੇ, ਉਸ 'ਤੇ ਆਬਜੈਕਸ਼ਨ ਵਾਰੀ ਵਾਰੀ ਲਾ ਕੇ ਉਹਨੂੰ ਰੋਕਿਆ ਜਾਂਦਾ, ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਤਾਂ ਇਸ 'ਚ ਕੋਈ ਸ਼ੱਕ ਨਹੀਂ ਵੀ ਅੱਜ ਲੋਕ ਜਿਹੜੇ ਪਟਿਆਲੇ ਦੇ ਲੋਕ ਨੇ, ਉਹ ਕਾਰਪੋਰੇਸ਼ਨ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਨੇ। ਖਾਸ ਕਰਕੇ ਜਿਹੜਾ ਵੀ ਸਾਡੇ ਵਪਾਰੀ ਸੂਰਜ ਭਾਟੀਆ ਜੀ ਨੇ ਜੋ ਲਾਈਵ ਹੋ ਕੇ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਕ ਅਸੀਂ ਤਾਂ ਪੁਲਿਸ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ, ਜ਼ਿਲ੍ਹਾ ਪੁਲਿਸ ਤੋਂ ਹੀ ਮੰਗ ਕਰਦੇ ਹਾਂ ਵੀ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਉਹਨਾਂ ਦੇ ਨਾਲ ਹੋਰ ਅਧਿਕਾਰੀ ਵੀ ਬਹੁਤ ਨੇ, ਜਿਨ੍ਹਾਂ ਉਹਨਾਂ ਨੇ ਨਾਮ ਲਿੱਤਾ ਜਸਪਾਲ ਸਿੰਘ ਏਟੀਪੀ ਦਾ, ਉਹਦੇ ਉੱਤੇ ਹੋਰ ਜਿਹੜਾ ਵੀ ਨਾਮ ਲਿੱਤੇ ਉਹਨਾਂ ਤੇ ਤਾਂ ਕਾਰਵਾਈ ਹੋਣੀ ਚਾਹੀਦੀ। ਉਹਦੇ ਨਾਲ ਇੱਕ ਮਨਪ੍ਰੀਤ ਮੈਡਮ ਇੰਸਪੈਕਟਰ ਹੈ, ਉਹ ਵੀ ਬੜੀ ਦੇਰ ਤੋਂ, ਉਹਦੀਆਂ ਸ਼ਿਕਾਇਤਾਂ ਵੀ ਬਹੁਤ ਨੇ, ਪਰ ਨਗਰ ਨਿਗਮ ਕਮਿਸ਼ਨਰ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕਰਦੇ। ਸਾਨੂੰ ਇਹ ਗੱਲ ਸਮਝ ਤੋਂ ਬਾਹਰ ਹੈ ਵੀ ਕਿਉਂ ਕਾਰਵਾਈ ਨਹੀਂ ਕਰਦੇ। ਅੱਠ ਅੱਠ ਮਹੀਨੇ ਤੋਂ, ਦਸ ਦਸ ਮਹੀਨੇ ਤੋਂ ਦੁਕਾਨਾਂ, ਬਿਲਡਿੰਗਾਂ ਬੰਦ ਪਈਆਂ ਨੇ ਔਰ ਬਹੁਤ ਬਹੁਤ ਲੋਕ ਪਰੇਸ਼ਾਨ ਨੇ। ਤਾਂ ਮੈਂ ਤਾਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹੀ ਮੰਗ ਕਰੂੰਗਾ ਵੀ ਇਸ ਮਸਲੇ ਦੇ ਵਿੱਚ ਸੋਚਿਆ ਜਾਣਾ ਚਾਹੀਦਾ ਵੀ ਇੱਕ ਵਪਾਰੀ ਨੂੰ ਮਜਬੂਰ ਹੋ ਕੇ ਉਸ ਨੂੰ ਜ਼ਹਿਰ ਪੀਣੀ ਪੈਂਦੀ ਹੈ, ਕੋਈ ਦਵਾਈ ਪੀਣੀ ਪੈਂਦੀ ਹੈ, ਇਸ ਤਰ੍ਹਾਂ ਦਾ ਕਦਮ ਚੱਕਣਾ ਪੈਂਦਾ, ਤਾਂ ਉਹ ਕਿੰਨਾ ਮਜਬੂਰ ਹੋਏਗਾ।
ਹੁਣ ਕੰਡੀਸ਼ਨ ਕਿੱਦਾਂ? ਤੁਸੀਂ ਮਿਲ ਕੇ ਆਏ ਹੋ?
ਸੂਰਜ ਭਾਟੀਆ ਜੀ ਨੂੰ ਮੈਂ ਮਿਲ ਕੇ ਆਇਆ, ਅੰਦਰ ਅਮਰ ਹਸਪੀਟਲ ਦੇ ਵਿੱਚ ਪਟਿਆਲੇ ਐਮਰਜੈਂਸੀ 'ਚ ਐਡਮਿਟ ਨੇ। ਅੱਜ ਇਸ ਟਾਈਮ ਕੁਝ ਵੀ ਨਹੀਂ ਕਿਹਾ ਜਾ ਸਕਦਾ, ਇਸ ਟਾਈਮ ਉਹ ਹੋਸ਼ ਦੇ ਵਿੱਚ ਨਹੀਂ ਹੈਗੇ, ਇਲਾਜ ਉਹਨਾਂ ਦਾ ਚੱਲ ਰਿਹਾ, ਬਹੁਤ ਅੱਛਾ ਹਸਪੀਟਲ ਹੈ। ਅਸੀਂ ਤਾਂ ਰੱਬ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ ਵੀ ਸੂਰਜ ਭਾਟੀਆ ਜੀ ਨੂੰ ਬਿਲਕੁਲ ਠੀਕ ਠਾਕ ਰੱਖਿਆ।
ਫਿਰ ਵੀ ਡਾਕਟਰ ਵੱਲੋਂ ਕੀ ਕਿਹਾ ਜਾਂਦਾ ਕਿ ਕੰਡੀਸ਼ਨ ਕਿੱਦਾਂ?
ਡਾਕਟਰ ਬਹੁਤ ਬਹੁਤ ਕੋਸ਼ਿਸ਼ ਦੇ ਨਾਲ ਉਹਨਾਂ ਦਾ ਇਲਾਜ ਕਰ ਰਹੇ ਨੇ। ਬਹੁਤ ਸਾਨੂੰ ਡਾਕਟਰਾਂ ਤੇ ਵਿਸ਼ਵਾਸ ਹੈ, ਡਾਕਟਰ ਨੂੰ ਇੱਕ ਰੱਬ ਦਾ ਰੂਪ ਮੰਗਿਆ ਮੰਨਿਆ ਜਾਂਦਾ, ਪਰ ਅਸੀਂ ਨਗਰ ਨਿਗਮ ਤੋਂ ਬਹੁਤ ਜ਼ਿਆਦਾ ਨਾਰਾਜ਼ ਹਾਂ ਤੇ ਇਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਜੇ ਸਾਨੂੰ ਕੋਈ ਪਟਿਆਲਾ ਬੰਦ ਕਰਨ ਦੀ ਲੋੜ ਪਈ, ਅਸੀਂ ਉਹ ਵੀ ਬੰਦ ਕਰਾਵਾਂਗੇ।
ਠੀਕ ਹੈ।
ਜੇ ਇਹਨਾਂ ਅਫਸਰਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਜ਼ਰੂਰ ਅੱਗੇ ਐਕਸ਼ਨ ਲਵਾਂਗੇ, ਧਰਨੇ ਲਾਈਏ, ਪ੍ਰਦਰਸ਼ਨ ਕਰੀਏ, ਜੋ ਵੀ ਸਾਨੂੰ ਕਰਨਾ ਪਏਗਾ ਅਸੀਂ ਇਕੱਠੇ ਕਰਾਂ।
ਨਗਰ ਨਿਗਮ ਵੱਲੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ ਹਟਾ ਦਿੱਤਾ ਗਿਆ ਉਹਦੇ 'ਚ,
ਹਾਂ,
ਨਗਰ ਨਿਗਮ ਕਮਿਸ਼ਨਰ ਦਾ ਕਹਿਣਾ ਵੀ ਉਹਨੂੰ ਹਟਾਇਆ ਗਿਆ।
ਪਹਿਲਾਂ ਹੀ ਹਟਾ ਦਿੱਤਾ ਗਿਆ, ਇੱਕ ਦਿਨ ਪਹਿਲਾਂ ਹੀ।
ਇਹ ਜੋ ਮਰਜ਼ੀ ਕਹੇ ਜਾਣ, ਜਦ ਐਕਸ਼ਨ ਅੱਜ ਦਾ ਹੈਗਾ, ਅੱਜ ਦੀ ਗੱਲ ਆ ਬਾਤ, ਅਸੀਂ ਅੱਜ ਦੀ ਗੱਲ ਕਰ ਰਹੇ ਹਾਂ। ਇਹ ਤਾਂ ਜੋ ਅੱਜ ਉਹਨਾਂ ਨੇ ਕੀਤਾ ਉਹਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ।